ਦੋਨੋਂ ਇਕ ਮਾਨਿਆ ਜਾਇਆ ਹੋਇਆ ਹੈ ਔਰ ਪੰਜਾਬੀ ਜਿਹੜੀ ਹੈ ਇਹਨੂੰ ਇਸ ਕਰਕੇ ਇਗਨੋਰ ਕਰ ਦਿੱਤਾ ਗਿਆ ਕਿਉਂਕਿ ਪੰਜਾਬੀ ਖਿੱਤਾ ਛੋਟਾ ਸੀ ਔਰ ਥੋੜੇ ਲੋਕਾਂ ਦੀ ਬੋਲੀ ਸੀ ਤੇ ਗੋਰਿਆਂ ਨੇ ਵੀ ਖਿਆਲ ਨਾ ਕੀਤਾ ਵੈਸੇ ਸਕਾਲਰ ਨੇ ਵੀ ਖਿਆਲ ਨਹੀਂ ਕੀਤਾ ਔਰ ਦੂਸਰਾ ਇਹ ਪ੍ਰਾਰਣ ਕਾਮੇਡੀ ਮੈਲਦਾ ਹੁਣ ਸਰ ਪੁਰਾਣੇ ਅਖਰ ਜਿਹੜੇ ਇਹਦੇ ਮੌਜੂਦਾ ਖੜਾ ਹੈ ਇਹਨੂੰ ਸਿੰਪਲ ਸ਼ਕਲ 'ਚ ਵੇਖਿਆ ਜਾਵੇ ਸਤਕਾਰਯੋਗ ਦਰਸ਼ਕੋ ਮਾਝੇ ਵਾਲੇ ਪਾਉ ਦੇ ਚੈਨਲ ਤੋਂ ਜਾਂ ਇਹਨਾਂ ਦੇ ਰਾਹੀਂ ਮੈਂ ਤੁਹਾਨੂੰ ਪੰਜਾਬੀ ਲਿਪੀ ਬਾਰੇ ਦੱਸਣਾ ਚਾਹੁੰਦਾ ਕਿ ਕਿਸ ਤਰ੍ਹਾਂ ਬਣੀ ਹੈ ਇਹ ਲਿਪੀ ਕਭਲ ਕਭ ਤਨਜਾ ਸਾਲ ਪਹਿਲਾਂ ਸੰਤਖਿਤਾ ਜਿਹੜੀ ਸੀਰੀਆ ਨਵਨਾਨ ਅੱਜ ਕੱਲ੍ਹ ਜਿੱਥੇ ਲੜਾਈ ਲੱਗੀ ਹੋਈ ਹੈ ਇਸ ਖੇਤਰ ਚ ਬੜੇ ਹੋਏ ਅੱਖਰਾਂ ਤੋਂ ਅੱਖਰ ਲੈ ਕੇ ਹੀ ਹਿੰਦੁਸਤਾਨ ਵਿੱਚ ਆਏ ਔਰ ਹਿੰਦੁਸਤਾਨ ਦੀਆਂ ਪਛਾਵਾਂ ਦੇ ਮੁਤਾਬਕ ਤੇ ਲੋਕਾਂ ਦੇ ਮੁਤਾਬਕ ਉਹ ਇਹਨੂੰ ਕਾਲੇ ਆ ਗਿਆ ਜਾਨੀ ਅਖਰਾਵਾਦਾਬੂਦਾ ਕੀਤਾ ਪਹਿਲਾ ਸਭ ਤੋਂ ਪਹਿਲਾਂ ਵੀ ਬਾਈ ਪੈਕਟਸ ਹੁੰਦੀਆਂ ਤਸਵੀਰਾਂ ਹੁੰਦੀਆਂ ਸੀ ਤਸਵੀਰਾਂ ਦਾ ਵਪਾਰ ਕਰਦੇ ਸੀ ਉੱਥੋਂ ਤੋਂ ਫਲੋਸ਼ ਲੋਕੋਟਾਂ ਨੂੰ ਕਹਿੰਦੇ ਹੁੰਦੇ ਸੀ ਉਹ ਜਿਹੜਾ ਮੈਡੀਟੇਰੇਨੀ ਸੀ ਹੈ ਉਹਦੇ ਆਲੇ ਦੋਲੇ ਰਹਿੰਦੇ ਹੁੰਦੇ ਸੀ ਲਬਨਾਨ ਸਰੀਆ ਲਾਈਲ ਮਿਸਰ ਲਿਬੀਆ ਬਰਾਕੋ ਇਤਲਾ ਮੁਲਕਾ ਦੇ ਵਿੱਚ ਸੁੰਦਰ ਚ ਰਹਿਣ ਵਾਲੇ ਬੇੜਿਆਂ ਚ ਵਪਾਰੀ ਲੋਕ ਸਨ ਔਰ ਉਹਨਾਂ ਦੀਆਂ ਤਸਵੀਰਾਂ ਦਾ ਹੀ ਉਹ ਇੱਕ ਦੂਜੇ ਨਾਲ ਖਤੋ-ਕਿਤਾਬਤ ਕਰਦੇ ਸਨ ਹੌਲੀ-ਹੌਲੀ ਤਸਵੀਰਾਂ ਦੇ ਵਿੱਚ ਉਹ ਅੱਖਰਾਂ ਚ ਬਦਲ ਗਏ ਕਿਸੇ ਸਿਆਣੇ ਬੰਦੇ ਨੇ ਸੋਚਿਆ ਕਿ ਜਿਸ ਤਰ੍ਹਾਂ ਖੱਤਾ ਗਲੋਟਾ ਇੱਕ ਅੱਖਰ ਬਥੁਰੀ ਵਿਸਾਦ ਦੇਊਗਾ ਵੀ ਕਿਸ ਤਰ੍ਹਾਂ ਇਹ ਖਤ ਬਦਲਿਆ ਫਿਰ ਹੌਲੀ-ਹੌਲੀ ਅੱਖਰ ਜਿਹੜੇ 2-3 ਜੋੜ ਕੇ ਇੱਕ ਤਰ੍ਹਾਂ ਸ਼ਬਦ ਬਣਨੇ ਸ਼ੁਰੂ ਹੋਏ ਤਾਂ ਫੇਰ ਜਦੋਂ ਇਨਕਲਾਬ ਆ ਗਿਆ ਔਰ ਇਸ ਤਰ੍ਹਾਂ ਹੀ ਮਤਲਬ ਲਿਪੀਆਂ ਬਣੀਆਂ ਔਰ ਲੋਕਾਂ ਦੇ ਜਿਹੜੀ ਪਾਸ਼ਾ ਉਹਨੂੰ ਨੋਟ ਕਰਦੇ ਸਭਨਾਂ ਥਾਈ ਅਜੋਕਸ ਲੋਕੀ ਆਦਮੀ ਬੋਲਦੇ ਸਨ ਲਿਪੀਆਂ ਹੁਣ ਬਣ ਦੇ ਨਾਲ ਉਹ ਦੁਬਾਰਾ ਹੋਰ ਕੋਈ ਬੰਦਾ ਸਮਝ ਸਕਦਾ ਵੀ ਕੀ ਕੀ ਮੈਸੇਜ ਆ ਕੀ ਸੁਣਿਆ ਸੋ ਇੱਕ ਮਿਸਾਲ ਦੇ ਤੌਰ ਤੇ ਤੁਹਾਨੂੰ ਇੱਕ ਸਿੰਪਲ ਜਿਹਾ ਮਿਸਾਲ ਦਿੰਦਾ ਹਾਂ ਜਿਹੜੇ ਤੁਹਾਨੂੰ इजीली ਸਮਝ ਆ ਜਾਊਗਾ ਕਿ ਕਿਸ ਤਰ੍ਹਾਂ ਤਸਵੀਰਾਂ ਤੋਂ ਲਿਪੀਆਂ ਬਣੀਆਂ ਹਿੰਦੂਸਤਾਨ ਚਾਹੀਆਂ ਜਾਂ ਯੂਰਪ ਦੀਆਂ ਗਈਆਂ ਯੂਰਪ ਦੀਆਂ ਲਿਪੀਆਂ ਜਿਹੀਆਂ ਜਰਾਨਦੀ ਲਿਪੀ ਤੇ ਰੋਬਨ ਲਿਪੀ ਇਹ ਵੀ ਇਹਦੇ ਇਦਾਂ ਦੇ ਮਤਲਬ ਲਿਪੀ ਫਨੋਸ਼ੀਅਨ ਸੀ ਔਰ ਫਨੋਸ਼ੀਅਨ ਲਿਪੀ ਹੀ ਪੰਜਾਬੀ ਦੀ ਮਦਰ ਲਿਪੀ ਸ ਮਾਂ ਲਿਪੀ ਔਰ ਪੰਜਾਬੀ ਲਿਪੀ ਜੋ ਗਾਂ ਫਰਹ ਹਿੰਦੁਸਤਾਨ ਦੀ ਹੈ ਦੂਜੀਆਂ ਲਿਪੀਆਂ ਬਹੁਤ ਮਤਲਬ ਲਿਕੀਆਂ ਪੰਜਾਬੀ ਲਿਪੀ ਦੀ ਬਜਾਈ ਜਾਏ ਪਰ ਅੱਜ ਕੱਲ ਦੇ ਸਕਾਲਾ ਉਹ ਬ੍ਰਾਹਮੀ ਲਿਪੀ ਨੂੰ ਦੱਸਦੇ ਆ ਬ੍ਰਾਹਮੀ ਲਿਪੀ ਦੇ ਵਿੱਚੋਂ ਹਿੰਦੁਸਤਾਨ ਦੇ ਸਾਰੇ ਲਿਪੀਆਂ ਨਿਕਲੀਆਂ ਪਰ ਨਹੀਂ ਮੇਰਾ ਇਸ ਗੱਲ ਤੋਂ ਕੋਈ ਯਕੀਨ ਨਹੀਂ ਜਦੋਂ ਹਿੰਦੁਸਤਾਨ ਦੇ ਵਿੱਚ ਕੋਈ ਲਿਪੀ ਦਾਖਲ ਹੁੰਦੀ ਹੈ ਬਾਹਰੋਂ ਤਾਂ ਸਭ ਤੋਂ ਪਹਿਲਾਂ ਪੰਜਾਬ ਤੇ ਦਾਖਲ ਹੁੰਦੀ ਹੈ ਇਸ ਕਰਕੇ ਪੰਜਾਬ ਵਾਲਿਆਂ ਨੂੰ ਲੋੜ ਪਈ ਉਹਨੂੰ ਮਤਲਬ ਆ ਆਪਦੀ ਪਾਸ਼ਾ ਨੂੰ ਲੋਡ ਕਰਦੀ ਸ਼ਕਤੀ ਬਣਾਉਣ ਵਾਸਤੇ ਨਵੇਂ ਅੱਖਰ ਪੈਦਾ ਕਰਨੇ ਪਏ ਕਿਉਂ ਨਵੇਂ ਅੱਖਰ ਪੈਦਾ ਕੀਤੇ ਕਿਉਂਕਿ ਸੀਰੀਅਲ ਲਿਪੀ ਜਿਹੜੀ ਸੀ ਫਰੋਸ਼ਾ ਲਿਪੀ ਜਿਹਨੂੰ ਕਹਿੰਦੇ ਆ ਮੈਂ ਉਹਨੂੰ ਪਣੀਆ ਲਿਪੀ ਦਾਤਾ ਉਹਦੇ ਸਿਰਫ 22 ਅੱਖਰ ਥਣ ਜੀ ਜੇ ਉਹਨਾਂ ਦੀ ਪਾਸ਼ਾ 22 ਅੱਖਰਾਂ ਨੇ ਲਿਖੀ ਜਾ ਸਕਦੀ ਸੀ ਪਰ ਸਾਡੀ ਪਾਸ਼ਾ ਜਿਹੜੀ ਹੈ ਬੜੀ ਗੁੰਝਲਦਾਰ ਹੈ ਇੰਡੋ ਯੂਰਪੀਅਨ ਇਹਦੀਆਂ ਦੁਨੀਆ ਬਹੁਤ ਜ਼ਿਆਦਾ ਹਨ ਇਸ ਕਰਕੇ ਇਹਨਾਂ ਵਾਸਤੇ ਹੋਰ ਸਿੰਬਲ ਤਿਆਰ ਕਰਨ ਦੀ ਲੋੜ ਪਈ ਤਾਂ ਕਿ ਚੰਗੀ ਤਰ੍ਹਾਂ ਨੋਟ ਕੀਤਾ ਜਾ ਸਕੇ ਇਸ ਹਿੰਦੁਸਤਾਨ ਦੇ ਪਿਸ਼ਾਵਾਂ ਨੂੰ ਉਹ ਪਿਸ਼ਾਵਾਂ ਜਿਹੜੀਆਂ ਸਭ ਤੋਂ ਪਹਿਲਾਂ ਪੰਜਾਬ 'ਚ ਇੰਟਰ ਹੋਈ ਕਿਉਂਕਿ ਸੀਰੀਆ ਤੋਂ ਜੇ ਚੱਲੋ ਬੰਦਾ ਤਾਂ ਉਹ ਇਰਾਨ ਉਸ ਤੋਂ ਬਾਅਦ ਅਫਗਾਨਿਸਤਾਨ ਵਗੈਰਾ ਵੇਚੀ ਹੁੰਦਾ ਹੋਇਆ ਤੇ ਪੰਜਾਬ ਵੀ ਪਹੁੰਚਦਾ ਤੇ ਪੰਜਾਬ ਨੇ ਉਹਨਾਂ ਭਾਈਆਂ ਖਰਾਂ ਤੋਂ ਹੋਰ ਵਧਾ ਕੇ ਤੇ ਇਤਿਹਾਸ ਦੀ کریم ਕੀਤੇ ਤੇ ਇਸ ਤਰ੍ਹਾਂ ਦੋਸਤਾਨ ਦੀ ਜਿਹੜੀ ਉਸ ਵਕਤ ਬੋਲੀ ਜਾਂਦੀ ਪਾਸ਼ਾ ਸੀ ਉਹਨੂੰ ਨੋਟ ਕਰਦੀ ਇਹਦੀ ਸਭਰਥਾ ਲੈਂਦੀ ਔਰ ਉਹਦੇ ਵਿੱਚੋਂ ਫਰਗਾ ਹਰ ਇੱਕ ਬੰਦੇ ਦੇ ਵੱਖਰੇ ਵੱਖਰੇ ਹੱਥਾਂ ਦੇ ਵਿੱਚ ਤੁਰ ਦੇ ਨਾਲ ਤੇ ਅੱਖਰਾਂ ਦੇ ਵਿੱਚ ਤਬਦੀਲੀ ਆਉਂਦੀ ਗਈ ਤੇ ਉਹ ਤਬਦੀਲੀ ਜਿਹੜੀ ਆ ਬਹੁਤ ਦੂਰ ਤੱਕ ਗਈ ਤੇ ਵਾ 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 ਕਿੱਤਿਆਂ ਦੇ ਵਿੱਚ ਵਾ ਅੱਖਰ ਵੱਧਦੇ ਗਏ ਜਦੋਂ ਕਿਸੇ ਅੱਖਰ ਦੇ ਵਿੱਚ ਵਿਗਾੜ ਆ ਜਾਂਦਾ ਉਹ ਅਸੀਂ ਉਹਨੂੰ ਵਿਗਾੜ ਕਹਿੰਦੇ ਆ ਲੇਕਿਨ ਉਹ ਇੱਕ ਅਸਲ ਅੱਖਰ ਬਣ ਜਾਂਦਾ ਉਸ ਲਿਪੀ ਦਾ ਉਹ ਅਸਲ ਅੱਖਰ ਗਿਣਿਆ ਜਾਂਦਾ ਤੇ ਜਿਹੜੀ ਦੂਸਰਾ ਮਤਲਬ ਹੁੰਦਾ ਉਹ ਨੂੰ ਵਿਗੜਿਆ ਹੋਇਆ ਅੱਖਰ ਕਹਿੰਦੇ ਸੋ ਪੰਜਾਬੀ ਵਾਲੇ ਹੋ ਸਕਦਾ ਉਹਨਾਂ ਨੂੰ ਵਿਗੜਿਆ ਹੋਇਆ ਅੱਖਰ ਦੱਸਣ ਪਰ ਮੈਂ ਸਮਝਦਾ ਵੀ ਉਹ ਅਸਲ ਅੱਖਰ ਬਣ ਗਿਆ ਗੁਜਰਾਤੀ ਦਾ ਜਾਂ ਬੰਗਾਲੀ ਦਾ ਜਾਂ ਦੱਖਣ ਦਾ ਇਹਦੇ ਜਿਹੜੇ ਹੋਰ ਪਰਮਾਨ ਹੈ ਜਿਹੜੇ ਵੀ ਪੰਜਾਬ ਦੀ ਲਿਪੀ ਪੁਰਾਣੀ ਦੇ ਉਹ ਇਹ ਹੈ ਕਿ ਪੰਜਾਬੀ ਲਿਪੀ ਜਿਹੜੀ ਜਿਹੜੀ ਅੱਜ ਅੱਜ ਕੱਲ ਗੁਰਮੁਖੀ ਦੇ ਤੌਰ ਤੇ ਵਰਤੀ ਜਾਂਦੀ ਹੈ ਇਹਦੇ ਜਿਹੜੇ ਅੱਖਰ ਆ ਹਿੰਦੁਸਤਾਨ ਦੀਆਂ ਦੂਜੀਆਂ ਸਾਰੀਆਂ ਲਿਪੀਆਂ ਨਾਲ ਸਭ ਤੋਂ ਜ਼ਿਆਦਾ ਮਿਲਦੇ ਆ ਇਸ ਕਰਕੇ ਇਹੋ ਹੀ ਕਾਰਨ ਹੈ ਵੀ ਇਸ ਲਿਪੀ ਦੇ ਵਿੱਚੋਂ ਹਿੰਦੁਸਤਾਨ ਦੀਆਂ ਦੂਜੀ ਲਿਪੀਆਂ ਮਿਲੀਆਂ ਇਹ ਵੱਖਰੀ ਗੱਲ ਹੈ ਕਿ ਇਹਦਾ ਰਿਕੋਰਡਡ ਹਿਸਟਰੀ ਨਹੀਂ ਮਿਲਦੀ ਲੇਕਿਨ ਇਹਨਾਂ ਦੇ ਅੱਖਰਾਂ ਦੀ ਜਿਹੜੀ ਬੰਤਰ ਹੈ ਉਹ ਦੱਸਦੀ ਹੈ ਕਿ ਇਹ 올ਡਰ ਸਵਾਰ ਪੁਰਾਣੀ ਲਿਪੀ ਸਭ ਤੋਂ ਪੁਰਾਣੀ ਲਿਪੀ ਹੈ ਇਹਦੇ ਬਾਰੇ ਜਾਜ ਦੂਲੇ ਕਦਰ ਸਰਕਰ ਹੋਇਆ ਉਹਦੇ ਕਿਤਾਬ ਵੀ ਮੇਰੇ ਪਾਸ ਆਂਡੀਅਨ ਪੈਲਿਗ੍ਰਾਫੀ ਉਹਨੇ ਵੀ ਅ ਸ਼ਿਵ ਪਟਲੋ ਇਹ ਆਪਦਾ ਵਿਚਾਰ ਜ਼ਾਹਰ ਕੀਤਾ ਕਿ ਸਭ ਤੋਂ ਪਹਿਲਾਂ ਦੋਸਤਾਨ ਚ ਪਿਸ਼ਾਵਰ ਦੇ ਇਲਾਕੇ ਚ ਕੋਈ ਲਿਪੀ ਆਈ ਔਰ ਉੱਥੋਂ ਦੇ ਵਿਦਵਾਨ ਲੋਕਾਂ ਨੇ ਲੋਕ ਨੇ ਕਿਸੇ ਨੇ ਜਾਂ ਵਿਦਵਾਨ ਲੋਕਾਂ ਨੇ ਉਹਨੂੰ ਐਕਸਟੈਂਡ ਕਰਕੇ ਇਨੋ ਯੂਰਪੀਅਨ ਪਾਸ਼ਾ ਨੋਟ ਕਰਨ ਦੇ ਵਾਸਤੇ ਹੋਰ ਅੱਖਰ ਕਰੇ ਉਹਨਾਂ ਤਸਵੀਰਾਂ ਦੇ ਵਿੱਚ ਪੁੱਠੇ ਸਿੱਧੇ ਕਰਕੇ ਨਵੇਂ ਅੱਖਰ ਬਣਾਏ ਗਏ ਉਹਦੇ ਨਾਲ ਸਹਿਮਤਾ ਔਰ ਉਹਦੇ ਮਤਾਬਕੀ ਜਾਗਬੂਨੇ ਦੇ ਮਤਾਬਕੀ ਜਿਹੜੇ ਉਥੋਂ ਆਇਆ ਅੱਖਰ ਹੈ ਤੇ ਉਰੋਂ ਕਿਸ ਤਰ੍ਹਾਂ ਪੁੱਠਾ ਸਿੱਧਾ ਕਰਕੇ ਜਿਹੜੀਆਂ ਤੁਰੀਆਂ ਸਾਡੀ ਰਿਪੀਟ ਨਹੀਂ ਸਾਨੂੰ ਉਹ ਪੈਦਾ ਕੀਤੇਗੇ ਜਿਸਤਾ ਮਸਾਲ ਦਿੱਤਾ ਜੱਜਾ ਹੈ ਜੋਦਾ ਜੋਦਾ ਲਿਪੀ ਅੱਖਰ ਹੈ ਇੱਕ ਉਹਦਾ ਉਹਦੀ ਸ਼ਕਲ ਜਿਹੜੀ ਹੈ ਆ ਬੋਰਡ ਤੇ ਦਿਖਾਉਂਦਾ ਮੈਂ ਏ ਜੋਤਾ ਹੈ ਜੀ ਇਹ ਤੋਂ ਜੱਜਾ ਪੈਦਾ ਹੋਇਆ ਹੈ ਜੀ ਇਸ ਤੋਂ ਜੱਜਾ ਲੇਕਿਨ ਅਪਸਾਈਡ ਡਾਊਨ ਹੋ ਗਿਆ ਜੀ ਕਿਉਂਕਿ ਉਹਦਾ ਸਮੇਂ ਦੇ ਵਿੱਚ ਅਖਰ ਪਾਸਾ ਪਲਟਣਾ ਜਾਂ ਅਪਸਾਈਡ ਆ ਹੋਣਾ ਇਸ ਇੱਕ ਇਟ ਇਜ਼ ਵੈਰੀ ਕਵਰਨ ਥਿੰਗ ਇੱਕ ਬੜੀ ਬਹੁਤ ਮਤਲਬ ਸਿਗਾ ਪਤਾ ਨਹੀਂ ਕਿਹੜਾ ਕੋਈ ਉਹਨਾਂ ਦਾ ਕੋਈ ਗਾਈਡ ਦਾ ਕੋਈ ਟੀਚਰ ਕੋਲੇ ਨਹੀਂ ਖੜਾ ਹੁੰਦਾ ਸੀ ਆਪਦੀ ਬਾਰਦੀ ਦਾ ਲਿਖਦੇ ਸੀ ਸਿੱਧੇ ਨੂੰ ਕੁੱਠਾ ਲਿਖਦੇ ਤੇ ਕੁੱਠੇ ਨੂੰ ਸਿੱਧਾ ਲਿਖਦੇ ਸੀ ਸੋ ਇਹ ਤੋਂ ਜੜਾ ਬਣਿਆ ਜੱਜਾ ਬਣਿਆ ਜੀ ਬਾਅਦ ਵਿੱਚ ਇਹਦੇ ਦੀ ਕੁੰਡੀ ਪਾਤੀ ਇਹਦੇ ਸੋੜਾ ਪੜਾਉਣ ਦੇ ਖਾਤਰ ਕੁੰਡੀ ਬਣ ਗਈ ਬਾਅਦ ਵਿੱਚ ਇਹਦੇ ਤੇ ਸਿੱਧੀ ਲਕੀਰ ਖੇਚੇ ਦਰਵਾਜ ਪੈ ਗਿਆ ਜੀ ਦੇਵਦਾਸ ਜੀ ਬਟ ਇਹ ਆ ਜਿਹੜਾ ਜੱਜੇ ਤੋਂ ਅਗਲਾ ਅੱਖਰ ਸਾਡੇ ਉਹਨਾਂ ਦੀ ਤੁਰੀਚ ਹੈ ਜੀ ਸਾਡੂ ਲੋਕ ਚੀਜ਼ ਦੀ ਇਸ ਕਰਕੇ ਇਹ ਜੱਜੇ ਤੋਂ ਅਸੀਂ ਚੱਜਾ ਬਣਾਇਆ ਕਿਵੇਂ ਚੱਜਾ ਬਣਾਇਆ ਪਹਿਲੀ ਸਟੇਜ ਉਹਦੀ ਲਈ ਹੈ ਇਸ ਕਰਕੇ ਅਗਲੀ ਸਟੇਜ ਇਹਦੀ ਕੀ ਸੀ ਚੱਜਾ ਬਣਾਇਆ ਇਸ ਤਰੀਕੇ ਨਾਲ ਤਵਦੀਰ ਹੋਏ ਖੋ ਰੱਖਣ ਦੀ ਵਸਤ ਜਲਾ ਜਿਹੜੀ ਕਿ ਜਿੱਥੋਂ ਪੰਜਾਬੀ ਲਿਪੀ ਪੈਦਾ ਹੋਈ ਜਿਹਨੂੰ ਯਾਜਬੂਲ ਨੇ ਕਿਹਾ 엘리ਟ ਕਲਾਸ ਅਲਫਾਬੇਟ ਯਾਨੀ ਸ਼ਾਨੇ ਦੀ ਅਲਫਾਬੇਟ ਜਿਹਨੂੰ ਪੰਜਾਬੀ ਚ ਮਹਾਨਜਨ ਅਲਫਾਬੇਟ ਕਿਹਾ ਜਾਂਦਾ ਹੈ ਉਹ ਮਹਾਨਜਨ ਜਿਹੜਾ ਹੌਲੀ ਹੌਲੀ ਮਹਾਜਨ ਚ ਬਦਲ ਗਿਆ ਤੇ ਹੌਲੀ ਆ ਜੀ ਅਸੀਂ ਇਹਦਾ ਨਾਮ ਮਹਾਜੀ ਲਿਪੀ ਕਹਿੰਦਾ ਤੇ ਗੁਰੂ ਵੀ ਜਿਹੜੀ ਮਹਾਜੀ ਵੀ ਬੱਤ ਦੇ ਸਨ ਇਸ ਕਰਕੇ ਇਸੇ ਲਿਪੀ ਦੇ ਵਿੱਚ ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਲਿਖਿਆ ਔਰ ਉਹ ਅੱਖਰ ਜਿਹੜੇ ਸੀ ਬੇਤੰਗੇ ਜੇ ਉਹਨਾਂ ਨੂੰ ਸੋਨਾ ਬਣਾਇਆ ਤੇ ਇਸ ਕਰਕੇ ਉਹਦਾ ਨਾਮ ਗੁਰਮੁਖੀਤਾ ਦਿੱਤਾ ਤੇ ਅਸਲ ਵਿੱਚ ਮਹਾਜਰੀ ਲਿਪੀ ਸੀ ਉਹਦੇ ਚ ਜਿਹੜਾ ਵਾਦਾ ਕੀਤਾ ਉਹ ਮਹਾਜਦਾ ਨੇ ਕੀਤਾ ਸਿਆਣੇ ਬੰਦਿਆ ਨੇ ਕੀਤਾ ਉਸ ਵਕਤ ਲੋਕਾਂ ਨੇ ਉਹ ਕਿਸ ਤਰ੍ਹਾਂ ਵਾਦਾ ਹੋਇਆ ਜਾਂ ਕਿਸ ਤਰ੍ਹਾਂ ਅੱਖਰਾਂ ਤੋਂ ਤਸਵੀਰਾਂ ਤੋਂ ਅੱਖਰ ਬਣੇ ਇੱਕ ਮਿਸਾਲ ਮੈਂ ਤੁਹਾਨੂੰ ਥੱਥੇ ਦੇ ਦਿੱਤਾ ਹੈ ਇਹਨੂੰ ਛੱਤ ਕਿਹਾ ਜਾਂਦਾ ਛੱਤ ਦਾ ਬੁੱਤਲ ਗਲੋਟਾ ਛੱਤ ਦਾ ਬੁੱਤਲ ਗਲੋਟਾ ਉਹਦਾ ਦੀ ਸੀਰੀਆਲ ਪਾਸ਼ਾ ਦੇ ਵਿੱਚ ਇਹਨੂੰ ਗਲੋਟਾ ਕਿਹਾ ਜਾਂਦਾ ਤੇ ਇਹਦੀ ਸ਼ਕਲ ਐਸ ਤਰ੍ਹਾਂ ਦੀ ਸੀ ਲੇਕਿਨ ਇਹ ਇਹਨੂੰ ਯੂਨਾਨ ਜਲਾ ਗਿਆ ਯੂਨਾਨ ਵਾਲਿਆਂ ਨੇ ਇਹਦੀ ਸਾਦਾਕਰਨ ਕਰ ਦਿੱਤਾ ਸ਼ਕਲ ਥੋੜੀ ਜਿਹੀ ਬਦਲ ਦਿੱਤੀ ਉਹਨਾਂ ਨੇ ਐਸ ਤਰ੍ਹਾਂ ਬਣਾਤਾ ਯਾ ਲਈ ਆ ਜਿਹੜੀ ਰਹਿਨ ਦਿੱਤੀ ਜਿਹੜੀ ਖੜਵੀ ਸੀ ਉਹ ਬੰਦ ਕਰਤੀ ਹਰੀਜ਼ਨਟਲ ਜਿਹੜੀ ਆ ਉਹ ਰਹਿਨ ਦਿੱਤੀ ਵਰਟੀਕਲ ਜਿਹੜੀ ਖਤੂ ਕਰਤੀ ਉਹਦੇ ਛੱਤ ਦੀ بجائے ਦਾ ਤੰਤਾ ਥੈਟਾ ਥੈਟਾ ਇਹ ਥੈਟਾ ਖੱਥੇ ਦਾ ਕੰਪ ਦਿੰਦਾ ਜਨਾਂ ਦੀ ਪਾਸ਼ਾ ਦੇ ਵਿੱਚ ਤੇ ਜੋ ਪਿਸ਼ਾਵਾ ਦੇ ਵਿੱਚ ਪੰਜਾਬ ਦੇ ਵਿੱਚ ਜਦੋਂ ਆਇਆ ਪੰਜਾਬੀ ਆਲੇ ਥੋੜਾ ਜਿਹਾ ਚੌਸ ਸ਼ਕਲ ਦਾ ਬੜਾ ਦਾ ਕਿਉਂਕਿ ਸ਼ਕਲ ਦਾਤਾ ਕੋਈ ਪਤਾ ਨਹੀਂ ਸੀ ਪਹਿਲਾਂ ਕਿ ਜੇ ਲਿਖਣਾ ਹੋਰ ਉਹਦਾ ਜ਼ੁਬਾਨਾ ਦੇ ਵਿੱਚ ਪਤਾ ਨਹੀਂ ਕਿ ਇਹਦਾ ਮਟੀਰੀਅਲ ਕਿਹਦੀ ਚੀਜ਼ਾਂ ਲਿਖਣਾ ਉਹ ਪੰਜਾਬੀਆਂ ਨੇ ਵੀ ਫਟੇ ਅਰਬੂ ਸਾਦਾ ਕਰਨ ਕਰ ਦਿੱਤਾ ਆ ਸ਼ਕਲ ਬਣਾ ਦਿੱਤੀ ਇਹ ਹੈ ਥੱਥਾ ਮੁਰਲਾ ਥੱਤ ਥੱਤ ਚ ਕਹਿ ਦੋ ਜਦ ਥੱਤਾ ਇਹ ਜਦ ਪੰਜਾਬੀਆਂ ਦੇ ਨਾਂ ਬਦਲਦਾ ਜਿਹੜੀ ਤੁਨੀ ਸੀ ਉਹ ਨਾਂ ਰੱਖਦਾ ਥੱਥਾ ਥੱਤ ਥੱਥਾ ਖਤ ਥਾਤਾ ਹੈ ਇਸ ਤੋਂ ਉਸ ਤੋਂ ਬਾਅਦ ਜਦੋਂ ਇਹ ਤਰਸਵਲੀ ਲਿਖਿਆ ਜਾਣ ਲੱਗਾ ਤਰਸਵਲੀ ਦਫਤਰ ਹੁੰਦਾ ਕ੍ਰੀਸ਼ਵਾ ਕ੍ਰੀਸ਼ਵਾ ਦੇਖਣ ਵਾਸਤੇ ਆਦਮੀ ਨੂੰ ਦੇਖਣਾ ਪੈਂਦਾ ਵੀ ਕਿੱਥੋਂ ਅੱਖਰ ਸ਼ੁਰੂ ਕਰਾ ਵਿਚਾਰੇ ਸ਼ੁਰੂ ਕਰਾ ਜੇ ਵਿਚਾਰੇ ਸ਼ੁਰੂ ਕਰ ਲਿਆ ਫਿਰ ਆ ਤਬਰਾਤ ਜੇ ਵਿਚਾਰੇ ਸ਼ੁਰੂ ਕੀਤਾ ਤਾਂ ਆ ਥੋੜਾ ਗੈਰਕੇਸ ਤੋਂ ਰਹਿ ਗਿਆ ਜਾਣੇ ਜਾਂਦੇ ਰਿਆ ਇਹੋ ਜਿਹੇ ਵੀ ਉਹਨਾਂ ਨੂੰ ਜਾਣ ਕੇ ਛੱਡਿਆ ਲੇਕਿਨ ਕਿਦ ਤੀ ਅਜ ਤੱਕ 2.5 ਸਾਲ ਪਹਿਲਾਂ ਲੋਕਾਂ ਨੂੰ ਪਤਾ ਦੇ ਸੀ ਬਈ ਨਾ ਮਟੀਰੀਅਲ ਦਾ ਪਤਾ ਸੀ ਕਹੇ ਜੀ ਮਟੀਰੀਅਲ ਲਿਖ ਰਹੇ ਹੋ ਪਰ ਐ ਸ਼ਕਲ ਆ ਗਿਆ ਇਹੋ ਸ਼ਕਲ ਉਤਰੀ ਕੁੰਡੀ ਛੋਟੀ ਹੋ ਗਈ ਤੇ ਜਿਹੜਾ ਗਾਇਬ ਸੀ ਉਹ ਜਾਦੇ ਵਧਾਤਾ ਫਿਰ ਸੱਜੋ ਲਿਖਣ ਦੀ ਬਜਾਏ ਇਹ ਖਬੀਓ ਲਿਖਣੇ ਉਤਰੀ ਕੁੰਡੀ ਵਧਾਤੀ ਤੇ ਬਾਕੀ ਗਾਇਬ ਹੋ ਗਏ ਨਾ ਦਿੱਤਾ ਇਹ ਹਿੰਦੀ ਦਾ ਥੱਥਾ ਬਣ ਗਿਆ ਦੇਵਤਾਰੀ ਦਾ ਥੱਥਾ ਤੋਂ ਐਸਾ ਤਬਦੀਲ ਹੋਇਆ ਇਹ ਉਦੋਂ ਦਾ ਹੋ ਸਿੰਪਲੀਫਾਈ ਹੋਣੇ ਹੋ ਗਿਆ ਐ ਸ਼ਕਲ ਕੀ ਤੁੱਟ ਪਿਆ ਗਿਆ ਲੱਖਣ ਦੇ ਵਿੱਚ ਵੀ ਆਇਆ ਲੱਖਣ ਦੇ ਵਿੱਚ ਫਿਰ ਜਿਹੜਾ ਸੋਰਾ ਬਣਾਉਣ ਦੀ ਖਾਤਰ ਇਹਦੀ ਸ਼ਕਲ ਐਸ ਤਰ੍ਹਾਂ ਐਸ ਜਿੱਦਾਂ ਆਇਸਤਰਾ ਬਣਾਤੀ ਜੇ ਦਾਸਪਤੀ ਹੁੰਦੀ ਹੈ ਵੀ ਤਾਂ ਕਿ ਸੋਹਣਾ ਬਣ ਜੇ ਇਹ ਵਿਚਾਰੇ ਨੋਕਤਾ ਲਾਤਾ ਇੱਥੇ ਐ ਸ਼ਕਲ ਬਣਾਤੀ ਇੱਕ ਹੋਰ ਨੋਕਤਾ ਲਾਤਾ ਤੇ ਇੱਥੇ ਲਕੀਰ ਖੈਤੀ ਤੇ ਐਸਤਰਾ ਦਾ ਬਣ ਗਿਆ ਜੇ ਰੁਕੇ ਤਾਂ ਕਰੀਏ ਗੁਰੂ ਕੀ ਥੱਤੇ ਦੇ ਨਾਲ ਚਲਾ ਜਾਂਦਾ ਗੁਰੂ ਕੀ ਥੱਤਾ ਜਿਹੜਾ ਉਹ ਇਨੇ ਇਨੇ ਹੀ ਫਰਕ ਹੈ ਥੋੜਾ ਜਿਹਾ ਫਰਕ ਹੈ ਇਹ ਤਾਂ ਗੁਰੂ ਕੀ ਥੱਤਾ ਬਣਿਆ ਲੇਕਿਨ ਜੇ ਜੀਰ ਬਰਵੀ ਦੇ ਵਿੱਚ ਮੈਂ ਸਭ ਦਾ ਵੀ ਇਹ ਇੰਨਾ ਸਿੰਪਲੀਫਾਈ ਬੜਾ ਸਿੰਪਲ ਹੋ ਗਿਆ ਜਾ ਕੇ ਇਹ ਬਰਬਰੀ ਦੇ ਵਿੱਚ ਆ ਐਸੇ ਤਰ ਜਿਹੜਾ ਥੈਟਾ ਥੈਟਾ ਦਾ ਜੇ ਕਰਤਵ ਰੂਪ ਵੇਖਿਆ ਜਾਵੇ ਕ੍ਰਿਸ਼ਵਾਰਾ ਰੂਪ ਤਾਂ ਉਹ ਐਸਾ ਆਊਗਾ ਆ ਸ਼ਕਤੀ ਜਿੱਤਾ ਗੁਰਮਖੀ ਦਾ ਹਿੰਦੀ ਬਣਿਆ ਇਸਾ ਇਕਾਤਵ ਲੇਕਿਨ ਦੋ ਦੋ ਹੀ ਇਹ ਜੁਲਾਦੀ ਪਾਸ਼ੀ ਦੀ ਗੱਲੀ ਪਰ ਪਾਸ਼ਾ ਦਾ ਜੁੜੇ ਰਹੇ ਇਹਦੇ ਦੇ ਤੋ ਸਾਈਟੇ ਦੇ ਵਿੱਚ ਇਤਲੀ ਦੇ ਵਿੱਚ ਗਿਆ ਉਹ ਫਿਰ ਕੋਈ ਸਿੰਪਲਫਾਈ ਹੋ ਗਿਆ ਜਿਵੇਂ ਵਰਬ ਵੀ ਸਿੰਪਲੀਫਾਈ ਹੋ ਗਿਆ ਸਾਦਾ ਕਰਨ ਹੋ ਗਿਆ ਇਸ ਤਰ੍ਹਾਂ ਇਸ ਇਤਲੀ ਦੇ ਵਿੱਚ ਇਤਲੀ ਇਤਲੀ ਦੇ ਵਿੱਚ ਇਸ ਤੋਖਾ ਲਿਖ ਪਿਆ ਇਸ ਤੋਖਾ ਇਸ ਕਰਕੇ ਸਾਰੀ ਰਿਕਾਰਡਡ ਹਿਸਟਰੀ ਹੈ ਇਹ ਜੋ ਵੀ ਮਤਲਬ ਇਹਦੇ ਵਿੱਚ ਕੋਈ ਝੂਠੀ ਇਹਦੇ ਇਹਦੇ ਪ੍ਰਮਾਨ ਦਿੱਤੇ ਜਾ ਸਕਦੇ ਆ ਲਖਨ ਦੇ ਵਿੱਚ ਫਿਰ ਉਦੋਂ ਦਾ ਕਰਾਲਾ ਦੇ ਵਿੱਚ ਜਦੋਂ ਗਿਆ ਥੱਥਾ ਤੇ ਉਹ ਵੀ ਤਕਰੀਬਨ ਐ ਸ਼ਕਲ ਚ ਹੀ ਗਿਆ ਥੱਥਾ ਕਰਾਲਾ ਮਲਿਆਲਮ ਦੋ ਦੋ ਰਾਜ ਨੇ ਕਿਸਤਾ ਇਹ ਸੱਤਾ ਸੱਤਾ ਤੋਂ ਸੱਤਾ ਬਣਿਆ ਪਹਿਲੀ ਸ਼ਕਲ ਪਵੇ ਆ ਰਿਕਾਰਡ ਵਿੱਚ ਦਿਲਦੀ ਜੀ ਲੇਕਿਨ ਗੁਰਖੀ ਨੇ ਬਿਲਕੁਲ ਮਿਲਦੀ ਜਲਦੀ ਤੋਂ ਪਤਾ ਲੱਗਦਾ ਇਹ ਵੀ ਇੱਕ ਤਾਂ ਗੁਰ ਗੁਰੂ ਖੀੜਾ ਖਰੀਆ ਔਰ ਇਹ ਸੱਥੇ ਤੋਂ ਦਾਦਾ ਤੇ ਤੱਦਾ ਦੀ ਲੋੜ ਪਈ ਤੱਦਾ ਵੀ ਐਸੇ ਐਸੇ ਸ਼ਕਲ ਤੇ ਚਲਾ ਗਿਆ ਉਹਦੇ ਤੇ ਰਿਕਾਰਡ ਵਿੱਚ ਹੈ ਜੀ ਇਹ ਤੱਦਾ ਆ ਗਿਆ ਤੋ ਇਸ ਕਰਕੇ ਸਾਰੀਆਂ ਜਿਹੜੀਆਂ ਲਿਪੀਆਂ ਹਿੰਦੁਸਤਾਨ ਦੀਆਂ ਪੰਜਾਬੀ ਚੋਂ ਗਈਆਂ ਹੋਈਆਂ ਇਹ ਅੱਜ ਤੋਂ 7000 ਸਾਲ ਪਹਿਲਾਂ ਮੈਂ ਸਮਝਦਾ 2 2000 7ਵੀਂ ਜਾਂ 6ਵੀਂ ਬੀਸੀ ਦੇ ਵਿੱਚ ਹਿੰਦੁਸਤਾਨ ਚ ਲਿਪੀ ਆਈ ਬਾਰੋਂ ਤੇ ਪੰਜਾਬੀਆਂ ਨੇ ਉਹਨੂੰ ਵਧਾ ਕੇ ਵਿਧਾਇਆ ਔਰ ਇਸ ਲਿਪੀ ਨੂੰਗਾ ਅ ਬਹਾਜੀ ਲਿਪੀ ਬਣ ਕੇ ਗੁਰਮੁਖੀ ਲਿਪੀ ਬਣੀ ਔਰ ਗੁਰਮੁਖੀ ਲਿਪੀ ਦੀ ਸਫਤਾ ਗੁਰੂਆਂ ਨੇ ਇੱਕ ਸਭ ਤੋਂ ਵੱਡੀ ਜਿਹੜੀ ਮਤਲਬ ਵਰਕਾਰ ਕੀਤਾ ਉਹ ਗੁਰਮੁਖੀ ਲਿਪੀ ਨੂੰ ਗੁਰੂ ਗ੍ਰੰਥ ਸਾਹਿਬ ਲੈ ਕੇ ਇਸ ਲਿਪੀ ਨੂੰ ਜਿੰਦਾ ਰੱਖਿਆ ਨਹੀਂ ਤਾਂ ਹੋ ਸਕਦਾ ਹੈ ਲਿਪੀ ਖਤਮ ਹੋ ਜਾਂਦੀ ਜਿਵੇਂ ਪਸ਼ਵੀਰ ਦੇ ਸ਼ਾਰਦਾ ਖਤਮ ਹੋ ਗਈ ਹੈ ਹਵਾ ਚਲਦੀ ਟਾਕਰੀ ਖਤਮ ਹੋ ਗਈ ਜਾਂ ਰੱਖਣ ਦੀ ਬਹੁਤ ਸਾਰੀਆਂ ਲਿਪੀਆਂ ਖਤਮ ਹੋ ਗਈਆਂ ਨਰਬਦਾ ਲਿਪੀ ਹੈ ਇਸ ਤਰ੍ਹਾਂ ਮਤਲਬ ਕਾਫੀ ਲਿਪੀਆਂ ਜਿਹੜੀਆਂ ਹਿੰਦੁਸਤਾਨ ਦੀਆਂ ਉਹ ਖਤਮ ਹੋ ਚੁਕੀਆਂ ਸੈਂਕੜੇ ਲਿਪੀਆਂ ਸੀ ਤੋਂ ਉਸ ਵਕਤ ਉਹ ਜ਼ੁਬਾਨਾਂ ਕੋ ਸ਼ੈਡ ਜਾਂ ਸੀ ਜੇ ਜਿਸ ਕਿਸੇ ਕਿਸੇ ਬੰਦੇ ਦਾ ਹੱਥ ਜੇ ਉਹ ਚੱਲਦਾ ਸੀ ਉਹ ਵੱਖਰੀ ਲਿਪੀ ਦਾ ਨਾਮ ਦਿੱਤਾ ਜਾਂਦਾ ਸੀ ਬਾਕੀ ਆ ਖਦੇਲੇ ਪੁੱਠੇ ਸਿੱਦੇ ਗਏ ਉਤਰੀ ਪਛਾਦ ਜਿਹੜੀ ਕੋ ਗਰਮ ਕਿਤੇ ਅੱਖਰ ਹੈ ਲੱਖਣ ਤੇ ਜਾ ਕੇ ਬਹੁਤ ਜਾਦੇ ਪੁੱਠੇ ਹੋ ਗਏ ਤੇ ਬਿਲਕੁਲ ਸਾਈਡ ਬੱਧ ਗਈ ਜਿਹੜੇ ਸਿਰਿਆ ਤੋਂ ਆਏ ਉਹਦੇ ਚ ਵੀ ਬਹੁਤ ਸਾਰੇ ਬਤਲੋ ਪਾਸੇ ਪਾਸੇ ਬਦਲੇ ਹੋਏ ਆ ਹੋਰ ਵੀ ਬਹੁਤ ਸਾਰੇ ਅੱਖਰਾਂ ਦੇ ਮਿਸਾਲ ਮੈਂ ਤੁਹਾਨੂੰ ਦਿਨਾ ਇੱਕ ਬਿਤਲ ਸੀ ਬਿਤਲ ਇਹਨੂੰ ਬਿਤਲ ਕਹਿੰਦੇ ਆ ਬਿਤਲ ਦਾ ਬਤਲ ਹੁੰਦਾ ਉਹਨਾਂ ਦੀ ਭਾਸ਼ਾ ਦੇ ਵਿੱਚ ਦੋ ਕਵਰੇ ਵਾਲਾ ਕਰ ਇਹ ਕਰ ਹੈ ਜੀ ਔਰ ਉਸ ਵਾਰ ਜਿਹੜੇ ਲਿਖਦੇ ਹੁੰਦੇ ਸੀ ਉਦੋਂ ਹੁਣ ਤਾਂ ਅਸੀਂ ਸੱਜੋ ਖੱਬੋ ਸੱਜੇ ਨੂੰ ਲਿਖਦੇ ਆ ਯੂਰੋਪੀਅਨ ਤੇ ਇੰਡੀਅਨ ਤੇ ਜਿਹੜੇ ਸਰਦੇ ਖਿੱਤੇ ਦੀ ਬੋਲੀ ਹੈ ਉਹ ਸੱਜੇ ਤੋਂ ਉਰਦੂ ਫਾਰਸੀ ਨੂੰ ਖੱਬੇ ਨੂੰ ਲਿਖਦੇ ਆ ਲੇਕਿਨ ਉਦੋਂ ਜਿਵੇਂ ਜੀਵਿਤਧਾਰ ਹਲਵਾਉਂਦਾ ਉਸ ਤਰੀਕੇ ਨਾਲ ਲਿਖਿਆ ਜਾਂਦਾ ਸੀ ਜਿਸ ਅੱਜੋ ਲਿਖਿਆ ਜਾਂਦਾ ਸੀ ਇੱਥੋਂ ਸ਼ੁਰੂ ਕਰਦੇ ਸੀ ਫਿਰ ਆਇਆ ਨੂੰ ਲੈ ਜਾਂਦੇ ਸੀ 78 ਫਿਰ ਆਇਆ ਨੂੰ 79 ਫਿਰ ਐਂਡ 70 ਇਹਨੂੰ ਕਹਿੰਦੇ ਬੂਸਟਰਫੇਡਲ ਬੂਸਟਰਫੇਡਲ ਦਾ ਮਤਲਬ ਹੁੰਦਾ ਵੀ ਜਿੱਸ ਤਰ੍ਹਾਂ ਚੱਲਦਾ ਉਹਦੇ ਨਾਲ ਜਿਸ ਤਰ੍ਹਾਂ ਦੀ ਵੀ ਦਾਰ ਹੜਵਾਉਂਦਾ ਉਸ ਤਰ੍ਹਾਂ ਸੀ ਉਹਦਾ ਸਭ ਤੋਂ ਬੁਰਾ ਇੰਪੈਕਟ ਇਹੀ ਪੈਂਦਾ ਸੀ ਵੀ ਜਿਹੜੇ ਅੱਖਰ ਪਾਸਾ ਪੜਨ ਜਾਂਦੇ ਸਨ ਇਹ ਜਿਹੜਾ ਬਿਤਲ ਸੀ ਇਹ ਪਾਸਾ ਪੜ ਕੇ ਬੈਟਾ ਬਣ ਗਿਆ ਤੇ ਅੰਗਰੇਜ਼ੀ ਦਾ ਫਿਰ ਬੀ ਬਣ ਗਿਆ ਪੰਜਾਬ ਦੇ ਵਿੱਚ ਇਹਦੇ ਕੋਈ ਆਧ ਦੀ ਸ਼ਕਲ ਨਹੀਂ ਬਚੀ ਪੰਜਾਬ ਦੇ ਵਿੱਚ ਸ਼ਕਲ ਬਕਾਇਦਾ ਆਧ ਦੀ ਉਹੋ ਹੀ ਰਹੀ ਸਭ ਤੋਂ ਪੰਜਾਬੀ ਸਭ ਤੋਂ ਪੁਰਾਣੀ ਹੈ ਜਿਹੜੀ ਗ੍ਰੀਕ ਭਾਸ਼ਾ ਲਿਪੀ ਹੈ ਜਿਹੜੀ ਗ੍ਰੀਕ ਜੁਲਾਦੀ ਲਿਪੀ ਹੈ ਜੁਲਾਦੀ ਲਿਪੀ ਦੀ ਪਹਿਲ ਲਿਪੀ ਹੈ ਇੱਕ ਤਰ੍ਹਾਂ ਦਾ ਗੋਰਨ ਇਕ ਮਾਨਿਆ ਜਾਇਆ ਹੋਇਆ ਹੈ ਔਰ ਪੰਜਾਬੀ ਜਿਹੜੀ ਹੈ ਇਹਨੂੰ ਇਸ ਕਰਕੇ ਇਗਨੋਰ ਕਰ ਦਿੱਤਾ ਗਿਆ ਕਿਉਂਕਿ ਪੰਜਾਬੀ ਖਿੱਤਾ ਛੋਟਾ ਸੀ ਔਰ ਇਹ تھوڑے ਲੋਕਾਂ ਦੀ ਬੋਲੀ ਸੀ ਤੇ ਗੋਰਿਆਂ ਨੇ ਵੀ ਖਿਆਲ ਨਾ ਕੀਤਾ ਵੈਸੇ ਸਕਾਲਰ ਨੇ ਵੀ ਖਿਆਲ ਨਹੀਂ ਕੀਤਾ ਔਰ ਦੂਸਰਾ ਇਹ ਪ੍ਰਾਰਣ ਕਾਮੇਡੀ ਮਿਲਦਾ ਹੁਣ ਸਿਰ ਪੁਰਾਣੇ ਅਖਰ ਜਿਹੜੇ ਇਹਦੇ ਮੌਜੂਦਾ ਖੜਾ ਹੈ ਇਹਨੂੰ ਸਿੰਪਲ ਸ਼ਕਲ 'ਚ ਦੇਖਿਆ ਜਾਵੇ ਫਿਰ ਪਤਾ ਲੱਗਦਾ ਕਿ ਕਿਸ ਦਾ 올ਡਰਸ ਵਨ ਔਰ ਇਹ ਬਰ ਵੀ ਔਰ ਫਿਰ ਉਹ ਸ਼ਾਲੀਪੀ ਜਿਹਨੂੰ ਮੈਂ ਬਣੀ ਲਿਪੀ ਦੱਸਦਾ ਉਹਦੇ ਸਭ ਚੱਕ ਕੜੀ ਦਾ ਕੰਮ ਕਰਦੀ ਹੈ ਵੈਸੇ ਤੋਂ ਸਕਾਲਰ ਵੀ ਕਹਿੰਦੇ ਆ ਬਰਮੀ ਤੋਂ ਪਹਿਲਾਂ ਕੋਈ ਜ਼ਰੂਰ ਲਿਪੀ ਸੀ ਉੱਤਰ ਉੱਤਰ ਪੂਰਬੀ ਉੱਤਰ ਪਛਮੀ ਖੇਤੇ ਦੇ ਵਿੱਚ ਜਿਹਦੇ ਤੋਂ ਬ੍ਰਾਹਮੀ ਨਿਕਲੀ ਉਹਨਾਂ ਦੀ ਸੋਚ ਦੇ ਮੁਤਾਬਕ ਵੇਖੀਏ ਉਹ ਲਿਪੀ ਕਿਹੜੀ ਸੀ ਉਹ ਪੰਜਾਬੀ ਲਿਪੀ ਦਾ ਮਹਾਂਜਾਲ ਲਿਪੀ ਸੀ ਜਿਹਦੇ ਤੋਂ ਬ੍ਰਾਹਮੀ ਨਿਕਲੀ ਤੇ ਬ੍ਰਾਹਮੀ ਦੇ ਵਿੱਚੋਂ ਕੋਸ਼ ਲਿਪੀਆਂ ਨਿਕਲੀਆਂ ਬਾਕੀ ਸਾਰੀਆਂ ਪੰਜਾਬੀ ਲਿਪੀ ਤੋਂ ਨਿਕਲੀਆਂ ਉਹਦਾ ਵੇ ਵਾ ਮੈਂ ਪੈ ਕਹਿਦ ਤਗੀ ਦਾ ਤਿਆਰ ਕਰਕੇ ਦੇਉਗਾ ਤੋਂ ਹਾਲ ਦੀ ਘੜੀ ਤੁਸੀਂ ਕਬੂਲ ਕਰਨਾ ਔਰ ਆਪ ਦੇ ਕਮੈਂਟ ਲਿਖਨੇ ਔਰ ਜੇ ਕੋਈ ਜੇ ਕਿਸੇ ਸਾਖਾ ਤਾਂ ਮੈਂ ਆਪਣੇ ਟੈਲਫੋਨ ਨੰਬਰ ਵੀ ਦੇ ਦੂਗਾ ਮੇਰੇ ਪਾਸ ਬਹੁਤ ਸਾਰੀਆਂ ਕਿਤਾਬਾਂ ਹੈ ਮਤਲਬ ਇੰਨੀ ਕਿ ਮੈਂ ਅੰਦਾਜ਼ੇ ਦਾ ਸਭ ਕੁਝ ਲਿਆ ਬਹੁਤ ਸਾਰੇ ਰਿਕਾਰਡਡ ਪ੍ਰੂਫ ਹੈ ਤੇ ਹਿੰਦੁਸਤਾਨ ਦੇ ਸਾਰੀਆਂ ਲਿਪੀਆਂ ਦੀ ਮੈਨੂੰ ਥੋੜੀ ਬਹੁਤੀ ਵਾਕਫੀ ਹੈ ਔਰ ਰਹੇਗਾ ਘਰ ਕਿਸ ਤਰ੍ਹਾਂ ਚੇਂਜਸ ਬਸ ਬਦਲਦਾ ਹੋਇਆ ਵਕਾ ਜਿਹੜਾ ਇਵੋਲੂਸ਼ਨਲ ਪ੍ਰੋਸੈਕਚਰ ਦਿੱਕਤਾ ਹੋਇਆ ਵਕਾ ਕਾ ਅਲੀਪੀ ਦਾ ਰੂਪ ਧਾਰਨ ਕੀਤਾ ਇਹ ਇਹ ਬਰੀ ਖੋਜ ਹੈ ਔਰ ਇਹਦੇ ਜੋ ਦੋ ਚੈਪਟਰ ਦੋ ਵਿਸ਼ਾ ਤੇ ਮੈਂ ਕੰਮ ਕੀਤਾ ਇੱਕ ਇਹ ਹੈ ਦੂਜਾ ਨੰਬਰ ਨੰਬਰ ਪੰਜਾਬ ਦੀ ਪੂਰੀ ਦੇਣਾ ਹੈ ਸਿਰ ਪੰਜਾਬ ਨੇ ਦੁਨੀਆਂ ਨੂੰ ਦਿੱਤੇ ਇਸ ਇਸ ਵਿਸ਼ੇ ਤੇ ਮੈਂ ਵਖਰਾ ਮਤਲਬ ਵੱਖਰੇ ਐਫਸੀਡ ਹੋਣਗੇ ਹਾਦਿਕਾ ਦੀ ਲਿਪੀਆਂ ਦਾ ਪਹਿਲਾ ਐਫਸੀ ਜਿਹੜਾ ਇਹ ਕਬੂਲ ਕਰਨਾ ਔਰ ਅਗਰ ਕੋਈ ਵੀ ਜੇ ਕੋਈ ਤੁਹਾਨੂੰ ਕਿਸੇ ਨੌਦਾਨ ਨੂੰ ਸ਼ੱਕ ਹੋਵੇ ਤਾਂ ਮੈਂ ਮਤਲਬ ਉਹਨੂੰ ਸਖਿਫਾਈ ਕਰਨ ਦੀ ਕੋਸ਼ਿਸ਼ ਕਰੂੰਗਾ ਮੇਰੇ ਪਾਸ ਕਈ ਦਰਜਨ ਕਥਾ ਬਾਹਰ ਲਿਖੀਆਂ ਬਾਰੇ ਜਿੱਥੋਂ ਵੀ ਮੈਨੂੰ ਮੇਰੀ ਕਿਤਾਬ ਐਮਿਜਨ ਕਮਿਟਮ ਉਹਦਾ ਹੈ ਮੇਰੇ ਬੱਚੇ ਕਰੇ ਲਾਤੇ ਉਹ ਤੁਹਾਂ ਨੂੰ ਭੇਜ ਦਿੰਦਾ ਜਿਹੜੀ ਕਿਤਾਬ ਦੀ ਮੇਨ ਲੋੜ ਪਈ ਸੀ ਉਹ ਭੇਜ ਦਿੰਦਾ ਇਸ ਵਿੱਚ ਕੁਝ ਆਰਟੀਕਲ ਵੀ ਛਪੇ ਹੈ ਉਹਨਾਂ ਦੇ ਵਿੱਚੋਂ ਇੱਕ ਆਰਟੀਕਲ ਹੈ ਇੱਕ ਦੇ ਅੰਕ 10 ਤੋਂ ਉਸਤਾਨ ਤੇ ਸਫਰ ਦੂਸਰਾ ਜੇਕਰ ਕਿਰਨ ਪੈਦਾ ਹੋਈ ਤੇ ਪੰਜਾਬੀ ਜਬਾਨ ਦਾ ਕੀ ਹਿੱਸਾ ਇਹ ਦੋ ਆਰਟੀਕਲ ਛਪੇ 6 ਤੇ 9 ਦੇ ਵਿੱਚ ਚਿੱਤਰ ਜੋੜੇ ਉਹ ਆਰਟੀਕਲ ਤਿਆਰ ਹੈ ਉਹਦੇ મતਲਬ ਜੇ ਬਤਲੂ ਬਰੀ ਸੇਖੀ ਕਿ ਜਾ ਦਿੱਤੀ ਤਾਂ 6 ਤੇ 9 ਆਪੋਜੀਟ ਕਿਉਂ ਹੈ ਇਹ ਇਹ ਇਹਦੇ ਬਾਰੇ ਬਿਲਕੁਲ ਮੁਕੰਮਲ ਕੀਤਾ ਹੋਇਆ ਕਲੇਖ ਹੈ ਜਿਹੜਾ ਮੈਂ ਛਪਾਉਣ ਦੀ ਕੋਸ਼ਿਸ਼ ਕਰੂਗਾ ਤੇ ਆਮ ਮਤਲਬ ਅਖਾਣੀ ਹਿਸਟਰੀ ਚ ਵਾਦਾ ਵਾਦਾ ਕਰਨ ਦੀ ਕੋਸ਼ਿਸ਼ ਕਰੂਗਾ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਥੈਂਕ ਯੂ